ਜੀ, ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬੜਾ ਖੁਸ਼ੀ ਦਾ ਸਮਾਂ, ਖੁਸ਼ੀ ਦੇ ਪਲ, ਖੁਸ਼ੀ ਦਾ ਅਵਸਰ ਤੇ ਮੇਰੇ ਨਾਲ ਬ੍ਰਹਮ ਸ਼ੰਕਰ ਜਿੰਪਾ ਜੀ, mla hoshiarpur, ਸਾਡੇ ਮੇਅਰ ਸਾਹਿਬ ਇੱਥੋਂ ਦੇ ਫਸਟ ਸਿਟੀਜ਼ਨ hoshiarpur ਤੇ ਕਾਰਪੋਰੇਸ਼ਨ ਦੀ ਪੂਰੀ ਟੀਮ, ਸਾਡੇ ਕੌਂਸਲਰ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਪੱਤਰਕਾਰ ਵੀਰ ਜਿੰਨੇ ਵੀ ਪਹੁੰਚੇ ਨੇ। ਤੇ ਮੈਂ ਤੁਹਾਡੇ ਜ਼ਰੀਏ ਇਹ ਦੱਸਣਾ ਚਾਹੁੰਦਾ ਕਿ ਜਿਹੜਾ hoshiarpur fire station ਸੀ ਪਹਿਲਾਂ, ਉਹ ਕਈ ਸਾਲਾਂ ਤੋਂ ਉਹ ਜਿਹੜਾ ਸੀਗਾ ਮੇਨ ਬਾਜ਼ਾਰ ਵਿੱਚ ਸੀ, ਸਤਹਿਰੀ ਰੋਡ ਤੇ ਰੇਲਵੇ ਰੋਡ ਤੇ ਸੀਗਾ। ਤੇ ਜਦੋਂ ਵੀ ਇਹ, ਕਿਉਂਕਿ ਇਹ ਫੈਸਿਲਿਟੀ ਇਹੋ ਜਿਹੀ ਆ ਕਿ ਐਮਰਜੈਂਸੀ ਵੇਲੇ ਸਾਨੂੰ ਰਸ਼ ਕਰਨਾ ਪੈਂਦਾ ਹੈਗਾ ਕਿ ਜਿੰਨਾ ਅਸੀਂ ਸਮੇਂ ਸਿਰ ਸਮਾਂ ਬਚਾ ਲਈਏ, ਸਮੇਂ ਸਿਰ ਪਹੁੰਚ ਜਾਈਏ ਆਪਾਂ ਜਿੱਥੇ ਦੁਰਘਟਨਾ ਹੁੰਦੀ ਹੈਗੀ ਆ। ਤੇ ਉਸ ਵੇਲੇ ਹੁਣ ਜਿੱਦਾਂ ਆਬਾਦੀ ਵਧੀ ਆ, ਟ੍ਰੈਫਿਕ ਵੀ ਕਾਫੀ ਹੋ ਗਿਆ, ਰਸ਼ ਕਾਫੀ ਸੀਗਾ। ਤੇ ਜਦੋਂ ਕੰਪੇਨਿੰਗ ਚੱਲਦੀ ਸੀਗੀ ਉਦੋਂ arvind kejriwal ਜੀ ਖੁਦ ਤੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਕੰਪੇਨਿੰਗ ਕੀਤੀ ਸੀ, ਲੋਕਾਂ ਕੋ ਮੁਸ਼ਕਲਾਂ ਵੀ ਸੁਣੀਆਂ ਸੀਗੀਆਂ ਕਿ ਕੀ ਦਿੱਕਤਾਂ ਹੈਗੀਆਂ, ਕੀ ਤੁਹਾਡੀ ਰਿਕੁਆਇਰਮੈਂਟਸ ਹੈਗੀਆਂ। ਤੇ ਉਦੋਂ ਗੱਲ ਉੱਠੀ ਸੀ ਕਿ fire ਜਿਹੜਾ ਸਟੇਸ਼ਨ ਹੈਗਾ ਕਿ ਉਹ hoshiarpur ਸਿਟੀ ਤੋਂ ਥੋੜ੍ਹਾ ਬਾਹਰ ਕਿਤੇ ਲੰਬੇ ਆਊਟਸਾਈਡ ਤੇ ਕੀਤਾ ਜਾਵੇ। ਤੇ ਮੈਂ ਧੰਨਵਾਦੀ ਹਾਂ arvind kejriwal ਜੀ ਦਾ, ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਦੇਖੋ ਉਸ ਵੇਲੇ ਉਹਨਾਂ ਨੇ ਗੱਲ ਨੋਟ ਕੀਤੀ ਤੇ ਸੁਨੇਹਾ ਲੱਗਿਆ ਸਾਨੂੰ ਕਿ ਉਦੋਂ ਲੋਕਾਂ ਦੀ ਮੰਗ ਸੀ ਕਿ fire ਸਟੇਸ਼ਨ ਨੂੰ ਆਊਟਸਕਰਟ ਥੋੜ੍ਹਾ ਬਾਹਰ ਰੱਖਿਆ ਜਾਵੇ ਤੇ ਮੈਂ ਉਹਨਾਂ ਨੇ ਇਸ ਨੂੰ ਬੂਰ ਪਾਇਆ। ਤੇ hoshiarpur ਵਾਸੀਆਂ ਲਈ ਇੱਕ ਮੈਂ ਕਹੂੰਗਾ ਕਿ ਵੱਡਾ ਤੋਹਫਾ ਹੈਗਾ ਕਿ ਹੁਣ fire ਸਟੇਸ਼ਨ ਜਿਹੜਾ ਹੈਗਾ ਬਾਹਰ ਨਵੀਂ ਬਿਲਡਿੰਗ ਤਕਰੀਬਨ ਜਿਹਦਾ ਬਜਟ 2 ਕਰੋੜ 90 ਲੱਖ ਦਾ ਹੈਗਾ, ਉਹਦਾ ਕੰਮ ਵੀ ਸ਼ੁਰੂ ਹੋ ਗਿਆ। ਤੇ ਉਹਦੇ ਜਿਹੜਾ ਸਮਾਂ ਹੈਗਾ, ਸਮਾਂ ਬੰਦ ਕਰਕੇ ਤਕਰੀਬਨ ਕੋਸ਼ਿਸ਼ ਕਰਾਂਗੇ ਅਸੀਂ ਆਪਾਂ ਸਾਲ ਤੋਂ ਪਹਿਲਾਂ ਹੀ ਅਸੀਂ ਉਹ ਪੂਰੀ ਕਰਾ ਕੇ ਲੋਕ ਅਰਪਣ ਆਪਾਂ ਕਰਾਂਗੇ। ਤੇ ਮੈਂ ਸਾਰੇ hoshiarpur ਵਾਸੀਆਂ ਨੂੰ ਤੇ ਪੂਰੀ ਟੀਮ ਨੂੰ ਤੇ ਮੈਂ ਇਹ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਹੈਗਾ
ਜੀ ਡਾਕਟਰ
ਸਰ, ਦੋਵੇਂ
ਜੀ।
ਸਾਹਿਬ, ਇੱਕ ਤੇ ਜਿਹੜਾ ਪੁਰਾਣਾ fire brigade ਉਹ ਬੰਦ ਕਰ ਦਿੱਤਾ ਜਾਏਗਾ ਕਿ ਰੱਖਿਆ ਜਾਏਗਾ? ਕਿਉਂਕਿ ਛੋਟੀ ਗੱਡੀਆਂ ਕਹਿੰਦੇ ਕਿ ਉੱਥੇ ਰੱਖੀਆਂ ਜਾਣ ਜੇ ਕੋਈ ਪ੍ਰੋਬਲਮ ਹੋ ਜਾਂਦੀ ਹੈ।
ਸਰ, ਛੋਟਾ ਸਬ ਸਟੇਸ਼ਨ।
ਜੀ, ਛੋਟਾ ਵੀ ਰੱਖਾਂਗੇ ਤੇ ਉੱਥੇ ਜਗ੍ਹਾ ਕਾਫੀ ਹੈਗੀ ਆ। ਤੇ ਅਸੀਂ ਸੋਚਦੇ mla ਸਾਹਿਬ ਨਾਲ, ਜਿੰਪਾ ਜੀ ਨਾਲ ਗੱਲ ਕਰਕੇ ਤੇ ਜਿਹੜਾ ਪੁਲਿਸ ਸਟੇਸ਼ਨ ਹੈਗਾ ਸਿਟੀ ਸੈਂਟਰ ਉੱਥੇ ਘੰਟਾ ਘਰ ਕੋ ਹੈ, ਕਲੌਕ ਟਾਵਰ ਕੋ ਹੈਗਾ, ਅਸੀਂ ਆਪਾਂ ਉੱਥੇ ਅੰਦਰ ਸ਼ਿਫਟ ਕਰ ਦਈਏ ਕਿਉਂਕਿ ਵੱਡੀਆਂ ਗੱਡੀਆਂ ਤੇ ਇੱਥੇ ਆ ਜਾਣਾ, ਮੇਨ ਦਫ਼ਤਰ ਵੀ ਇੱਥੇ ਆ ਜਾਣਾ ਹੈਗਾ, ਤਾਂ ਕਿ ਜਿਹੜੀ ਕਲੌਕ ਟਾਵਰ ਘੰਟਾ ਘਰ ਦੇ ਕੋਲ ਜਿਹੜੀ ਕੰਜੈਸ਼ਨ ਹੈਗੀ ਆ ਉਹਨੂੰ ਵੀ ਘਟਾਇਆ ਜਾਵੇ, ਉਹਦਾ ਕੋਈ ਪਾਰਕਿੰਗ ਦਾ ਫੈਸਿਲਿਟੀ ਦਾ ਕੋਈ ਬੰਦੋਬਸਤ ਅਸੀਂ ਆਪਾਂ ਕੀਤੀ ਜਾਊਗੀ।
ਕੋਈ ਨਵੀਆਂ ਗੱਡੀਆਂ ਹੋਰ ਵੀ ਲਿਆਂਦੀਆਂ ਜਾਣਗੀਆਂ?
ਤੇ ਜੀ ਆ ਰਹੀਆਂ ਨਵੀਆਂ ਗੱਡੀਆਂ ਇਹ ਵੀ ਹੈਗੀਆਂ, ਹੋਰ ਅਸੀਂ ਆਪਾਂ ਸਪੇਸ ਦੇ ਮੁਤਾਬਕ, ਫੈਸਿਲਿਟੀ ਦੇ ਮੁਤਾਬਕ ਜੀ।
ਸਰ, ਇੱਥੇ 16 ਵਰਕਰ ਆ, 16 ਦੇ 16 ਕੱਚੇ ਆ ਤੇ ਉਹਨਾਂ ਦੀ ਤਨਖਾਹ ਸਿਰਫ 10,000 ਆ, 72 ਘੰਟੇ ਡਿਊਟੀ ਹੈ।
ਜੀ। ਜੀ। ਨਹੀਂ, ਬਿਲਕੁਲ
ਉਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਲਗਾਤਾਰ ਪੱਕੇ ਕਰਨ ਦੀ ਮੰਗ।
ਨਹੀਂ, ਉਹ ਅਸੀਂ ਮੀਟਿੰਗ ਚੱਲ ਰਹੀ ਹੈ, ਚੀਮਾ ਸਾਹਿਬ ਸਾਡੇ ਚੇਅਰਮੈਨ ਦੇ ਸਬ ਕਮੇਟੀ ਦੇ ਹੈੱਡ ਨੇ, ਲਗਾਤਾਰ ਮੀਟਿੰਗਾਂ ਚੱਲ ਰਹੀਆਂ। ਕੁਛ ਨਾ ਕੁਛ ਅਸੀਂ ਜ਼ਰੂਰ ਉਹਨਾਂ ਨੂੰ ਵਧੀਆ ਆਪਾਂ ਕਰਾਂਗੇ, ਚਾਹੇ ਉਹਨਾਂ ਦੀ ਸੈਲਰੀ ਵਧਾਵਾਂਗੇ, ਕੁਛ ਨਾ ਕੁਛ ਫੈਸਿਲਿਟੀ ਆਪਾਂ ਅਸੀਂ ਲੱਗੇ ਹੋਏ ਹਾਂ, ਸਰਕਾਰ ਲੱਗੀ ਹੋਈ ਹੈ ਜੀ।
ਜਿਵੇਂ fire station ਵੱਡਾ ਬਣਾਉਣ ਜਾ ਰਹੇ ਹੋ, ਲੱਗਦਾ ਨਹੀਂ ਸਟਾਫ ਵੀ ਹੋਰ ਪ੍ਰੋਵਾਈਡ ਕਰਨਾ ਪਏਗਾ ਇੱਥੇ?
ਸਟਾਫ ਦੀ ਰਿਕਰੂਟਮੈਂਟ ਹੋਈ ਹੈਗੀ ਆ ਤੇ ਪਿੱਛੇ ਜੇ ਤੁਸੀਂ ਬੱਚੀਆਂ ਵੀ ਸਾਡੇ ਕੋਲ ਆਈਆਂ ਸੀਗਾ ਕਿ ਉਹ ਸਾਨੂੰ ਵੀ ਭਰਤੀ ਕੀਤਾ ਜਾਵੇ, ਸਾਨੂੰ ਵੀ ਵਿੱਚ ਇਨਵੋਲਵ ਕੀਤਾ ਜਾਵੇ। ਤੇ ਉਹ ਵਿਧਾਨ ਸਭਾ 'ਚ ਵੀ ਮੰਗ ਉੱਠੀ ਸੀ, ਸੀਐਮ ਸਾਹਿਬ ਨੇ ਖੁਦ ਕਿਹਾ ਸੀਗਾ ਕਿ ਲੜਕੀਆਂ ਤੇ ਲੜਕੀਆਂ ਦਾ ਜੋ ਵੀ ਫਿਜ਼ੀਕਲ ਜਿਹੜਾ ਸੀਗਾ ਉਹਨਾਂ ਦਾ ਟੈਸਟ ਸੀਗਾ, ਉਹ ਬਰਾਬਰ ਹੀ ਸੀਗਾ, ਜਾਂ ਭਾਰ ਜਿੰਨਾ ਚੱਕਣਾ ਉਹ ਬਰਾਬਰ ਹੀ ਸੀਗਾ, ਉਹ ਵੀ ਘਟਾ ਕੇ ਉਹਨਾਂ ਦੀ ਆਪਾਂ ਉਹਨਾਂ ਦੀ ਹੈਲਪ ਕੀਤੀ ਲੜਕੀਆਂ ਦੀ। ਤੇ ਸਟਾਫ ਦੀ ਵੀ ਰਿਕਰੂਟਮੈਂਟ, ਸਟਾਫ ਦੀ ਭਰਤੀ ਇਹਨੂੰ ਆਪਾਂ ਇੱਥੇ ਹੋਰ ਵਧਾਵਾਂਗੇ hoshiarpur ਵਿਖੇ।
ਸਰ, ਕਿੱਦਾਂ ਦੀ?
ਜੀ।
ਇੱਥੇ hoshiarpur 'ਚ ਫੈਕਟਰੀਆਂ, ਵੱਡੀਆਂ ਵੱਡੀਆਂ ਫੈਕਟਰੀਆਂ ਹੈਗੀਆਂ, ਬਰੋਜ ਦੀਆਂ ਫੈਕਟਰੀਆਂ ਹੈਗੀਆਂ, ਜਿਹੜੇ ਵਰਕਰ ਆ ਉਹਨਾਂ ਨੂੰ ਹੋਰ ਕਿੱਦਾਂ ਜਿਹਨੂੰ ਨਹੀਂ ਉਹਨਾਂ ਦੀ ਵਰਤੋਂ
ਜੀ। ਜੀ।
ਸੇਫਟੀ ਲਈ।
ਸੇਫਟੀ ਲਈ।
ਨਹੀਂ, ਉਹ ਸਾਡਾ ਡਿਪਾਰਟਮੈਂਟ fire ਸੇਫਟੀ ਉਹ ਰੂਟੀਨ ਚੈਕਿੰਗ ਕਰਦੇ ਨੇ ਤੇ ਜੋ ਵੀ ਉਹਨਾਂ ਦੀਆਂ ਫਾਰਮੈਲਿਟੀਜ਼ ਹੁੰਦੀਆਂ ਪੂਰੀਆਂ ਹੁੰਦੀਆਂ ਨੇ। ਜਿੱਥੇ ਕੋਈ ਲੱਗਿਆ ਵੀ ਗਲਤ ਹੋ ਰਿਹਾ ਤੇ ਉੱਥੇ ਆਪਾਂ ਉਹਨੂੰ ਐਕਸ਼ਨ ਵੀ ਲਵਾਂਗੇ, ਕਿਉਂਕਿ ਸਭ ਤੋਂ ਪਹਿਲਾਂ ਹਿਊਮਨ ਬੀਇੰਗ ਦੀ, ਸਾਡੇ ਵਰਕਰ ਦੀ, ਇਨਸਾਨ ਦੀ ਜਿਹੜੀ ਸੇਫਟੀ ਉਹ ਜ਼ਰੂਰੀ ਹੈ ਜੀ।